ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MalkitMohar vlog ਵਿੱਚ ਆਪ ਸਭ ਜੀ ਦਾ ਸਵਾਗਤ। ਤੇ ਤੁਸੀਂ ਹਰ ਤਰ੍ਹਾਂ ਦੀ ਤਰ੍ਹਾਂ ਠੀਕ ਹੀ ਹੋਵੋਗੇ। ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰਹੋ ਤੁਹਾਡੇ ਪਰਿਵਾਰ ਸਾਰਿਆਂ ਦੇ, ਭੈਣ ਭਰਾਵਾਂ ਦੇ। ਇੱਧਰ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਾਮਦਾਸ ਸਮਾਧਾਂ ਵਾਲਾ ਗੁਰਦੁਆਰਾ ਬਾਬਾ ਬੁੱਢਾ ਜੀ ਦਾ। ਇੱਧਰ ਬੱਚਿਆਂ ਨੂੰ ਛੁੱਟੀ ਸੀ ਐਤਵਾਰ, ਅਰਨਵ ਨੂੰ, ਅਤੇ ਆਪਾਂ ਨਾਲ ਲੈ ਕੇ ਗਏ ਹਾਂ। ਅਤੇ ਗੁਰਦੁਆਰਾ ਸ਼੍ਰੀ ਰਾਮਦਾਸ ਸਮਾਧਾਂ ਵਾਲਾ ਸ਼੍ਰੀ ਬਾਬਾ ਬੁੱਢਾ ਸਾਹਿਬ ਜੀ ਦਾ, ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਸਸਕਾਰ ਕੀਤਾ ਗਿਆ ਸੀ। ਬਾਬਾ ਬੁੱਢਾ ਜੀ ਦਾ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਚਰਨ ਪ੍ਰਾਪਤ ਛੋਹ ਗੁਰਦੁਆਰਾ ਹੈ। ਸ਼੍ਰੀ ਹਰਗੋਬਿੰਦ ਸਾਹਿਬ ਜੀ ਵੀ ਇੱਥੇ ਆਏ ਨੇ ਅਤੇ ਬਹੁਤ ਹੀ ਪਵਿੱਤਰ ਸਥਾਨ ਹੈ ਇਹ। ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੀਦਾ ਹੈ ਅਤੇ ਦਰਸ਼ਨ ਕਰਕੇ ਜਾਣੇ ਚਾਹੀਦੇ ਨੇ ਇੱਥੋਂ ਦੇ। ਅਤੇ ਐਤਵਾਰ ਮਤਲਬ ਕਾਫੀ ਸੰਗਤ ਹੁੰਦੀ ਆ, ਅੱਗੋਂ ਪਿੱਛੋਂ ਵੀ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਇੱਥੇ ਸੰਗਤ ਆਉਂਦੀ ਆ ਅਤੇ ਸਾਨੂੰ ਸਾਰਿਆਂ ਨੂੰ ਹੀ ਜਾਣਾ ਚਾਹੀਦਾ ਆ ਗੁਰੂ ਘਰ ਦੇ ਦਰਸ਼ਨ ਕਰਵਾਉਣ ਵਾਸਤੇ ਬੱਚਿਆਂ ਨੂੰ। ਇੱਧਰ ਸਰੋਵਰ ਬਣਿਆ ਆ ਸੰਗਤਾਂ ਦੇ ਇਸ਼ਨਾਨ ਕਰਨ ਵਾਸਤੇ ਅਤੇ ਸਰੋਵਰ ਇੱਕ ਸਾਈਡ ਦੇ ਉੱਤੇ ਨੇ ਅਤੇ ਠੰਡ ਬਹੁਤ ਆ, ਸਿਆਲ ਦਾ ਮੌਸਮ ਹੈ ਹੁਣ। ਅਤੇ ਇਸ ਸਾਈਡ ਦੇ ਉੱਤੇ ਸਰੋਵਰ ਆ ਅਤੇ ਸਰੋਵਰ ਦੇ ਵਿੱਚ ਅਸੀਂ ਪੰਜ ਇਸ਼ਨਾਨਾਂ ਕਰਕੇ, ਅਰਨਵ ਨੂੰ ਬੁਖਾਰ ਹੋਇਆ ਸੀ, ਥੋੜ੍ਹਾ ਠੀਕ ਨਹੀਂ ਸੀ, ਅਤੇ ਪੰਜ ਇਸ਼ਨਾਨਾਂ ਅਸੀਂ ਸਰੋਵਰ ਵਿੱਚੋਂ ਕੀਤੀਆਂ ਇੱਥੋਂ। ਅਤੇ ਫਿਰ ਅਸੀਂ ਇੱਥੋਂ ਬਾਹਰ ਆਣ ਕੇ ਵਾਹਿਗੁਰੂ ਦਾ ਸ਼ੁਕਰ ਕਰਕੇ ਅਤੇ ਇੱਥੋਂ ਆਪਾਂ ਅਰਨਵ ਨੂੰ ਐਤਵਾਰ ਫਿਰ ਅਸੀਂ ਮੱਥਾ ਟਿਕਾ ਕੇ ਲੈ ਕੇ ਆਏ ਹਾਂ। ਅਤੇ ਐਤਵਾਰ ਇਹਨੂੰ ਛੁੱਟੀ ਸੀ, ਹੁਣ ਤਾਂ ਠੰਡ ਕਰਕੇ ਮਤਲਬ ਛੁੱਟੀਆਂ ਵੀ ਹੋਈਆਂ ਸੀ 10-12 ਦਿਨਾਂ ਦੀਆਂ। ਅਤੇ ਫਿਰ ਗੁਰੂ ਘਰ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਣਾ ਚਾਹੀਦਾ ਤਾਂ ਜੋ ਜੁੜੇ ਰਹਿੰਦੇ ਨੇ ਗੁਰੂ ਘਰਾਂ ਦੇ ਨਾਲ ਅਤੇ ਬੱਚੇ ਉਹੀ ਸਿੱਖਦੇ ਨੇ ਜੋ ਆਪਾਂ ਇਹਨਾਂ ਨੂੰ ਸਿਖਾਉਂਦੇ ਹਾਂ। ਇਹ ਅੰਦਰ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਮਹਾਰਾਜ ਦਾ ਪ੍ਰਕਾਸ਼, ਅਤੇ ਬਹੁਤ ਹੀ ਮਨ ਨੂੰ ਸਕੂਨ ਮਿਲਦਾ ਹੈ ਗੁਰੂ ਘਰ ਦੇ ਵਿੱਚ ਜਾ ਕੇ। ਅਤੇ ਬੱਚਿਆਂ ਨੂੰ ਜ਼ਰੂਰ ਖੜ੍ਹਨਾ ਚਾਹੀਦਾ ਜੋ ਆਪਣੇ ਇਤਿਹਾਸ ਦੇ ਨਾਲ ਜੁੜੇ ਰਹਿਣ ਅਤੇ ਇਹਨਾਂ ਨੂੰ ਪਤਾ ਲੱਗ ਸਕੇ। ਅਤੇ ਇੱਧਰ ਇਹ ਬਾਹਰ ਇੱਧਰ ਵਾਲੀ ਸਾਈਡ ਚਾਰ ਚੁਫੇਰੇ ਗੁਰਦੁਆਰਾ ਸਾਹਿਬ, ਇੱਧਰ ਨਿਸ਼ਾਨ ਸਾਹਿਬ ਲੱਗਾ ਹੈ। ਅਤੇ ਜ਼ਰੂਰ ਬੱਚਿਆਂ ਨੂੰ ਵਿਖਾਉਣਾ ਚਾਹੀਦਾ ਵੀ ਜਾਂ ਗੁਰੂ ਘਰ ਦੇ ਨਾਲ ਜੁੜੇ ਰਹਿਣ। ਅਤੇ ਇੱਧਰਲੀ ਸਾਈਡ ਵੱਲ ਲੰਗਰ ਹਾਲ ਆ ਅਤੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਸੇਵਾ ਕਰਦੀਆਂ ਨੇ। ਬਾਏ ਬਾਏ ਜੀ, ਮਿਲਾਂਗੇ ਆਪਾਂ।